ਕਰ ਵੱਲੋਂ ਗੁਰਮਤ ਖਿਲਾਫ ਸਖਤ ਕਾਰਵਾਈ ਚਲਾਈ ਜਾ ਰਹੀ ਹੈ ਜੇਤੂ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿੱਥੇ 12 ਤਰੀਕ ਤੜਕੇ ਐਸ ਸੁਦੀ ਸ਼ਾਪ ਦੇ ਉੱਤੇ ਜੋ ਫਾਇਰਿੰਗ ਹੋਈ ਸੀ ਉਹ ਫਾਇਰਿੰਗ ਕੇਸ ਕ੍ਰੇਸ ਕਰ ਲਿਆ ਗਿਆ ਤੇ ਉਹਦੇ ਵਿੱਚ ਜਿਹੜੇ ਮੁੱਖ ਦੋਸ਼ੀ ਹੈ ਉਹਨਾਂ ਦੀ ਅਰੈਸਟ ਕਰ ਲਈ ਗਈ ਹੈ 12 ਤਰੀਕ ਸਵੇਰੇ 8:30 ਤੋਂ 7 ਵਜੇ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੇ ਸੀ ਕੁਝ ਅਣਪਛਾਤੇ ਲੋਕਾਂ ਨੇ ਐਸ ਸਵੀਟ ਐਸ ਸੁਧੀ ਸ਼ਾਪ ਸਵੀਟ ਸ਼ਾਪ ਦੇ ਉੱਤੇ ਫਾਇਰਿੰਗ ਕੀਤੀ ਹੈ ਤੁਰੰਤ ਇਤੇ ਕਾਰਵਾਈ ਕਰਦੇ ਹੋਏ ਮੌਕੇ ਤੇ ਸੀਨੀਅਰ ਅਫਸਰ ਸਹਿਬਾਨ ਪਹੁੰਚੇ ਨੇ ਤੁਰੰਤ ਹੀ ਜਿਹੜੀ ਸਟੇਟਮੈਂਟ ਰਿਕਾਰਡ ਕੀਤੀ ਗਈ ਹੈ ਤੇ 70 ਅਧੀਨ ਮਾ ਤਹਿਤ ਮੁਕਦਮਾ ਦਰਜ ਕਰਕੇ ਤਫਤੀਸ਼ ਅਮਲ ਚ ਲਿਆਂਦੀ ਗਈ ਹੈ ਵੱਖ-ਵੱਖ ਪਹਿਲੂ ਤੇ ਟੈਕਨੀਕਲ ਐਵੀਡੈਂਸਸ ਤੇ ਹਿਊਮਨ ਇੰਟੈਲੀਜੈਂਸ ਤੇ ਉੱਤੇ ਕੰਮ ਕੀਤਾ ਜਾ ਰਿਹਾ ਸੀ ਇਹਦੇ ਥੋੜਾ ਜਿਹਾ ਆਪਾਂ ਜੇ ਪਿੱਛੇ ਜਾਈਏ ਤੇ 8 ਤਰੀਕ 8 ਜਨਵਰੀ 2026 ਨੂੰ ਕਰਕੇ ਇਨਫੋਰਮੇਸ਼ਨ ਸਾਨੂੰ ਆਈ ਸੀ ਕਿ ਰਾਤ ਨੂੰ ਕੁਝ ਅਣਪਛਾਤੇ ਲੋਕਾਂ ਨੇ ਲਖਨ ਕਲਾ ਪਿੰਡ थाना सदर कपूरथਲਾ ਦੇ ਵਿੱਚ ਕਿਸੇ ਦੇ ਘਰ ਦੇ ਬਾਹਰ ਅਨਨੇਵਾ ਫਾਇਰਿੰਗ ਕੀਤੀ ਸੀ ਤੇ ਉਹਦੇ ਉੱਤੇ ਵੀ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਹੋਇਆ ਸੀ ਤੇ ਵੱਖ-ਵੱਖ ਟੀਮਾਂ ਲਾ ਕੇ ਉਹਨਾਂ ਨੂੰ ਵੀ ਅਸੀਂ ਫੋਲੋ ਕਰ ਰਹੇ ਸੀ ਤੇ ਉਹਨਾਂ ਦੀ ਲੀਡ ਸਾਨੂੰ ਫਗਵਾੜੇ ਵਾਲੇ ਪਾਸੇ ਮਿਲੀ ਹੈ ਤੇ ਸਾਨੂੰ ਇਹ ਲੱਗਿਆ ਕਿ ਇਹ ਦੋ ਜਿਹੜੇ ਇਨਸੀਡੈਂਟ ਜੁੜੇ ਹੋ ਸਕਦੇ ਹਨ ਇਹਦੇ ਵਿੱਚ ਜਿਹੜੀ ਜੁਆਇੰਟ ਟੀਮਾਂ ਬਣਾਈਆਂ ਗਈਆਂ ਕਪੂਰਥਲਾ ਪੁਲਿਸ ਦੀ ਫਗਵਾੜਾ ਪੁਲਿਸ ਦੀ ਜੇ ਵੀ ਨਿਗਰਾਨੀ ਐਸਪੀ ਢੀ ਸਾਹਿਬ ਤੇ ਐਸਪੀ ਫਗਵਾੜਾ ਸਾਹਿਬ ਵੱਲੋਂ ਕੀਤੀ ਗਈ ਹੈ ਕੱਲ ਕਪੂਰਥਲਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਜਿੱਥੇ ਚਾਰ ਮੁੱਖ ਦੋਸ਼ੀ ਉਹਨਾਂ ਨੂੰ ਅਰੈਸਟ ਕੀਤਾ ਗਿਆ ਇਹਨਾਂ ਦਾ ਨਾਮ ਹੈਗਾ ਰੁਪਿੰਦਰ ਸਿੰਘ ਉਰਫ ਟੁੰਡਾ ਵਾਸੀ ਨੇੜੂ ਸੁਖਰਾਜ ਸਿੰਘ ਸੁਖਾ ਵਾਸੀ ਬੀੜਪੋਆ ਕਮਲਜੀਤ ਸਿੰਘ ਉਰਫ ਪੀਤਾ ਅ ਵਾਸੀ ਸੰਨਵਾ ਬਹਿਰਾਮ ਤੋਂ ਅਤੇ ਹਜੀਤ ਸਿੰਘ ਵਾਸੀ ਖੇੜਾ ਖਾਣਾ ਸਤਨਾਪੁਰ ਤੋਂ ਇਹ ਚਾਰ ਮੁੱਖ ਦੇਸ਼ਾਂ ਦੀ ਜਿਹੜੀ ਅਰੈਸਟ ਕੀਤੀ ਗਈ ਹੈ ਇਹਨਾਂ ਕੋਲੋਂ ਜਿਹੜੀ ਵਾਰਦਾਤ ਦੇ ਵਿੱਚ ਲਖਨਕਲਾ ਦੇ ਵਿੱਚ ਜਿਹੜੀ ਗੱਡੀਆਂ ਵਰਤੀਆਂ ਹੁੰਡਾ ਜਿਹੜੀ ਆ ਵੈਨਿਊ ਗੱਡੀ ਤੇ ਹੁੰਡਾ ਵੀਰਨਾ ਗੱਡੀ ਉਹ ਅਸੀਂ ਰਿਕਵਰ ਕਰ ਲਿਆ ਹਨ ਤਾਂ ਜਿਹੜਾ ਐਸ ਸੁਦੀ ਸਵੀਟ ਸ਼ਾਪ ਦੇ ਤੇ ਫਾਇਰਿੰਗ ਕੀਤੀ ਸੀ ਉਹਦੇ ਪਿੱਛੇ ਵੀ ਇਹਨਾਂ ਨੇ ਜਿਹੜੀ ਆਪਣੀਆਂ ਗੱਡੀਆਂ ਵਰਤੀਆਂ ਉਹ ਇਹੀ ਸਨ। ਮੁਦਲੀ ਪੁੱਛ ਕੇ ਇੱਕ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਵੱਲੋਂ ਜਿਹੜੀ ਲਖਨ ਕਲਾਬ ਦੇ ਵਿੱਚ ਫਾਇਰਿੰਗ ਕੀਤੀ ਸੀ ਆਹੀ ਮੁੱਖ ਦੋਸ਼ੀਆਂ ਵੱਲੋਂ ਕੀਤੀ ਗਈ ਸੀ। ਜਿਹੜੀ 8 ਤਰੀਕ ਨੂੰ ਕੀਤੀ ਸੀ ਤੇ 12 ਤਰੀਕ ਨੂੰ ਸਵੇਰੇ ਇਹਨਾਂ ਦੇ ਗਰੁੱਪ ਵੱਲੋਂ ਹੀ ਉਹਨਾਂ ਦੇ ਵਿੱਚੋਂ ਜਿਹੜਾ ਹਰਜੀਤ ਸਿੰਘ ਹੈ ਮੁੱਖ ਜਿਹੜੇ ਫਾਇਰਰ ਦੇ ਵਿੱਚ ਸੀਗਾ ਤੇ ਇਹਦੇ ਨਾਲ ਜਿਹੜਾ ਸਾਰਾ ਲੋਜਿਸਟਿਕਲ ਸਪੋਰਟ ਤੇ ਹੋਰ ਸਪੋਰਟ ਜਿਹੜਾ ਹੈਗਾ ਬਾਕੀ ਦੋਸ਼ੀਆਂ ਵੱਲੋਂ ਵੀ ਦਿੱਤਾ ਗਿਆ ਸੀ। ਇਹਨਾਂ ਦੀ ਪੁਛਕਿਸ਼ ਤੋਂ ਜਿਹੜਾ ਰਿੰਗ ਲੀਡਰ ਇਹਨਾਂ ਦਾ ਉਹਦੀ ਵੀ شناخت ਹੋ ਗਈ ਹੈ ਤੇ ਉਹਦੇ ਵਿੱਚ ਵੀ ਜਿਹੜਾ ਕਪੂਰਥਾ ਦਾ ਪੁਲਿਸ ਪੂਰੀ ਮੁਸਤੱਦੀ ਨਾਲ ਉਹਨੂੰ ਛੇਤੀ ਛੇਤੀ ਰੈਸਟ੍ਰੈਂਟਾਂ ਚ ਲੱਗੀ ਹੋਈ ਹੈ। ਆ ਇਹਦਾ ਇਸ ਤੋਂ ਇਲਾਵਾ ਮੋਢਲੀ ਜਿਹੜੀ ਪੁਛਕਿਸ਼ ਚ ਦੋਸ਼ੀਆਂ ਨੇ ਆ ਵੀ ਕਬੂਲ ਕੀਤਾ ਹੈ ਕਿ ਤਕਰੀਬਨ 15 ਤੋਂ 20 ਦਿਨ ਪਹਿਲਾਂ ਜਿਹੜੀ ਬਹਿਰਾਮ ਦੇ ਵਿੱਚ ਫਾਇਰਿੰਗ ਹੋਈ ਸੀ ਉਹਦੇ ਵਿੱਚ ਵੀ ਉਹ ਵੀ ਇਹਨਾਂ ਨੇ ਹੀ ਕਰਾਈ ਸੀ। ਅਤੇ ਉਸ ਤੋਂ ਪਹਿਲਾਂ ਮੁਕੰਦਪੁਰ ਦੇ ਵਿੱਚ ਫਾਇਰਿੰਗ ਜਿਹੜੀ ਹੋਈ ਸੀ ਤਕਰੀਬਨ 2 ਮਹੀਨੇ ਪਹਿਲਾਂ ਉਹ ਵੀ ਏਸੀ ਗਰੁੱਪ ਨੇ ਕਰਾਈ ਸੀ ਸਾਨੂੰ ਕਿਉਂਕਿ ਅੱਜ ਇਹਨਾਂ ਨੂੰ ਪੇਸ਼ ਕਰਕੇ ਅਸੀਂ ਰਿਮਾਂਡ ਲੈ ਰਹੇ ਹਾਂ ਸਾਨੂੰ ਪੂਰਾ ਪਰੋਸਾ ਹੈ ਕਿ ਇਲਾਕੇ ਦੇ ਵਿੱਚ ਜਿਹੜੀ ਹੋਰ ਵੀ ਵਾਰਦਾਤਾ ਟਰੇਸ ਹੋਣ ਦੇ ਪੂਰੇ-ਪੂਰੇ ਇਹਦੇ ਨਾਲ ਚਾਂਸਸ ਹਨ ਤੇ ਉਹਦੇ ਉੱਤੇ ਅਸੀਂ ਡੰਗਾਈ ਨਾਲ ਜਿਹੜੀ ਰਿਮਾਂਡ ਲੈ ਕੇ ਤਫ਼ਤੀਸ਼ ਕਰਾਂਗੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਪੰਜਾਬ ਪੁਲਿਸ ਵੱਲੋਂ ਮਿਸ਼ਨ ਮੋਡ ਦੇ ਤਹਿਤ ਆਰਗੇਨਾਈਜ਼ਡ ਕ੍ਰਿਮੀਨਲ ਦੇ ਖਿਲਾਫ ਕਾਰਵਾਈ ਚਲਾਈ ਜਾ ਰਹੀ ਹੈ ਆਰਗੇਨਾਈਜ਼ਡ ਕ੍ਰਿਮੀਨਲ ਦੇ ਉੱਤੇ ਜਿਹੜਾ ਸਪੈਸ਼ਲ ਕੈਂਪੇਨ ਪੰਜਾਬ ਪੁਲਿਸ ਵੱਲੋਂ ਚਲਾਇਆ ਜਾ ਰਿਹਾ ਹੈਗਾ ਪੰਜਾਬ ਪੁਲਿਸ ਵੱਲੋਂ ਜਿਹੜੀ ਰਾਜ ਸਰਕਾਰ ਦੀ ਦਿਸ਼ਾ ਨਿਰਦੇਸ਼ ਹੈ ਦਾ ਤਹਿਤ ਐਕਸਟੋਰਸ਼ਨ ਕਾਲਸ ਦੇ ਖਿਲਾਫ ਜਿਹੜੀ ਸਖਤ ਮੁਹਿੰਮ ਚਲਾਈ ਜਾ ਰਹੀ ਹੈ ਤੇ ਜ਼ੀਰੋ ਟੋਲਰੈਂਸ ਪਾਲਿਸੀ ਚਲਾਈ ਜਾ ਰਹੀ ਹੈ ਮੈਂ ਪਬਲਿਕ ਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਕਿਸੇ ਤਰੀਕੇ ਦੀ ਵੀ ਕਿਸੇ ਦੀ ਵੀ ਐਕਸਟੋਰਸ਼ਨ ਕਾਲ ਆਂਦੀ ਹੈ ਤੁਰੰਤ ਹੀ ਆਪਣੇ ਨਿਜ਼ਦੀਕੀ ਪੁਲਿਸ ਅਫਸਰ ਨੂੰ ਆਪਣੇ ਸਬੰਧਿਤ ਐਸਐਸਓ ਸਹਿਬਾਨ ਨੂੰ ਜਰੂਰ ਉਹਦੀ ਇਤਲਾਹ ਦੇਣ ਤਾਂ ਕਿ ਮੁਕੱਦਮਾ ਦਰਜ ਕਰਕੇ ਉਹਦੀ ਤਫ਼ਤੀਸ਼ ਛੇਤੀ ਤੋਂ ਛੇਤੀ ਸ਼ੁਰੂ ਕਰਿਏ ਮੈਂ ਇਹ ਵੀ ਪਰੋਸ਼ਤ ਵਾਣਾ ਚਾਹਾਂਗਾ ਕਿ ਤੁਹਾਡੀ ਜਿਹੜੀ ਆਈਡੈਂਟੀਟੀ ਹੈਗੀ ਹੈ ਉਹਨੂੰ ਅਸੀਂ ਗੁਕ ਰੱਖਾਂਗੇ ਤੇ ਤੁਹਾਨੂੰ ਪੂਰੀ ਅਸੀਂ ਜਿਹੜਾ ਸੁਰੱਖਿਆ ਵੀ ਅਸੀਂ ਮਹੱਈਆ ਕਰਾਵਾਂਗੇ ਜਿਹੜੇ ਲਖਨ ਕਾਲਾ ਦੇ ਵਿੱਚ ਫਾਇੰਡ ਹੋਈ ਹੈ ਉਹ ਤੋਂ